ਜਿਨ੍ਹਾਂ ਨੇ ਪੈਸੇ ਦਿੱਤੇ ਆ, ਉਹ ਆਪ ਕੈਮਰੇ ਮੂਹਰੇ ਆ ਕੇ ਬੋਲਿਆ ਕਿ ਮੈਂ ਇੰਨੇ ਪੈਸੇ ਦਿੱਤੇ ਆ ਜੀ, ਮੈਥੋਂ ਦੋ ਵਾਰੀ ਪੈਸੇ ਲਿੱਤੇ ਗਏ।
ਸੋਚਣ ਵਾਲੀ ਗੱਲ ਹੈ ਜੀ, 20,000 ਰੁਪਇਆ ਪ੍ਰਤੀ ਏਕੜ ਕਿਸੇ ਅਫਸਰ ਨੂੰ ਦੇਣ ਦੇ ਲਈ ਪਿੰਡਾਂ ਦੇ ਵਿੱਚ ਹੋਕਾ ਦੇ ਕੇ ਪੈਸੇ ਇਕੱਠੇ ਕੀਤੇ ਜਾਂਦੇ ਆ।
ਉੱਥੇ ਧਰਨੇ ਤੇ ਲਿਆਂਦੇ ਰਹੇ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਐ ਉਲਝਾਇਆ ਤਾਣੀ ਦੇ ਵਿੱਚ, ਇਹਨਾਂ ਨੇ ਘਰ ਘਰ ਜਾ ਕੇ ਪੈਸੇ ਇਕੱਠੇ ਕਰੇ। ਜਿਹੜੇ ਤੁਸੀਂ ਘਰ ਘਰ ਤੁਰੇ ਫਿਰਦੇ ਹੋ, ਤੁਹਾਡੇ ਕੋਲ ਅਥਾਰਟੀ ਕੀ ਆ ਭਾਈ, ਤੁਸੀਂ ਪੈਸੇ ਪਵਾਓਗੇ? ਹੁਣ ਤੋਂ ਬਾਅਦ ਮੈਨੂੰ ਕਈ ਪਿੰਡਾਂ ਚੋਂ ਮੈਨੂੰ ਫੋਨ ਆ ਜਾਂਦੇ ਆ, ਇਹ ਗੱਲ ਇੱਥੇ ਨਹੀਂ ਮੁੱਕਣੀ, ਇਹ ਜਾ ਕੇ ਆਪਣੀ ਗੱਲਬਾਤ ਹੋ ਗਈ, ਆਪਾਂ ਰਿਸ਼ਵਤ ਤਾਂ ਦੇਣੀ ਆ ਇਹਨੂੰ। ਤਾਂ ਨਹੀਂ ਪਹਿਲਾਂ ਯਕਜਾਰ ਕਰਿਆ ਕਿ ਮੈਨੂੰ ਪਤਾ ਸੀ ਥੋੜੀ ਮੋਟੀ ਦਰਖਾਸਤ ਤੇ ਇਹ ਤੇ ਕੋਈ ਕਾਰਵਾਈ ਨਹੀਂ ਹੋਣੀ। ਮੈਂ ਇਹਦੀ ਵਿਜੀਲੈਂਸ ਜਾਂਚ ਮੰਗਦਾ, ਸੀਆਈਡੀ ਜਾਂਚ ਮੰਗਦਾਗਾ ਕਿ ਸੈਂਟਰ ਨੇ ਪੈਸੇ ਪਾਉਣੇ, ਤੁਸੀਂ ਕਾਹਦੇ ਆਧਾਰ ਤੇ ਪੈਸੇ ਇਕੱਠੇ ਕਰਦੇ ਫਿਰਦੇ ਹੋ? ਕਹਿੰਦੇ ਨਹੀਂ, ਇਹ ਬੰਦਿਆਂ ਨੂੰ ਫੋਨ ਕਰਕੇ ਬੰਦੇ ਰੋਕੇ, ਯੋਧੇ ਦੇ ਇਕੱਠ ਤੇ ਨਾ ਜਾਓ, ਤੁਹਾਨੂੰ ਅਸੀਂ ਡਬਲ ਪੈਸੇ ਮੋੜਾਂਗੇ। 10 ਨੰਬਰ ਵੀ ਜਾਰੀ ਕਰੂੰਗਾ ਜੀ, ਜਿਨ੍ਹਾਂ ਨੰਬਰਾਂ ਦੀ ਕਾਲ ਰਿਕਾਰਡਿੰਗ ਨਿਕਲੇ, ਜਿਨ੍ਹਾਂ
Radio Punjab Today ਦੇ ਫੇਸਬੁੱਕ ਪੇਜ ਅਤੇ YouTube channel ਦੇ ਉੱਤੇ ਤੁਹਾਡਾ ਸਵਾਗਤ ਹੈ। ਪਿੰਡ ਮਹਿਰਾਜ ਅੱਜ ਸੁਰਖੀਆਂ 'ਚ ਆਇਆ ਹੋਇਆ ਹੈ। ਮਾਮਲਾ ਸਾਰਿਆਂ ਨੂੰ ਪਤਾ ਹੈ ਕਿ ਭਗਵੰਤ ਸਿੰਘ ਮਾਨ ਇੱਥੇ ਆਉਂਦੇ ਨੇ ਤੇ ਇਸੇ ਪਿੰਡ ਦਾ ਇੱਕ ਨੌਜਵਾਨ ਜਿਹੜਾ ਹੈਗਾ ਉਹਨਾਂ ਕੋਲੇ ਇੱਕ ਮਸਲਾ ਉਠਾਉਂਦਾ ਤੇ ਮਸਲਾ ਉਠਾਉਂਦੇ ਸਾਰ ਹੀ ਪੁਲਿਸ ਜਿਹੜੀ ਹੈ ਉਹ ਪਿੰਡ ਦੇ ਵਿੱਚੋਂ ਕੁਝ ਬੰਦਿਆਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਿਆਸੀ ਮਾਹੌਲ ਭਖ ਜਾਂਦਾ ਹੈ। ਰਣਜੋਤ ਸਿੰਘ, ਜਿਹਨੂੰ ਪਿੰਡ ਦੇ ਵਿੱਚ ਯੋਧਾ ਮਹਿਰਾਜ ਕਹਿੰਦੇ ਨੇ, ਇਹ ਉਹੀ ਵਿਅਕਤੀ ਹੈ ਜਿਹਨੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਵੀਡੀਓਜ਼ ਦੇ ਵਿੱਚ ਭਗਵੰਤ ਮਾਨ ਕੋਲੇ ਆਪਣੀ ਸ਼ਿਕਾਇਤ ਦਰਜ ਕਰਾਉਂਦਾ। ਹੁਣ ਇਸ ਵਕਤ ਸਾਡੇ ਨਾਲ ਨੇ। ਰਣਜੋਤ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰਣਜੋਤ, ਮਸਲਾ ਕੀ ਹੋਇਆ ਸੀ ਉਦੋਂ ਜਦੋਂ ਤੁਸੀਂ ਬੈਠੇ? ਇਹ ਕੀ ਗੱਲ ਪਹਿਲਾਂ ਪ੍ਰਿਪੇਅਰਡ ਸੀ ਜਾਂ ਤੁਹਾਨੂੰ ਦੱਸਿਆ ਗਿਆ ਸੀਗਾ ਕਿ ਆਹ ਮਸਲਾ ਉਠਾਉਣਾ ਹੈ, ਕਿਉਂਕਿ ਉੱਥੇ ਜਿਹੜਾ ਤਮਾਮ ਜਿਹੜੇ ਕੈਮਰੇ ਤੁਹਾਡੇ ਆਲੇ ਦੁਆਲੇ ਘੁੰਮ ਰਹੇ ਸੀ?
ਨਹੀਂ, ਇਹ ਮਸਲਾ ਨਾ 2021 ਦੇ ਵਿੱਚ ਨਾ ਸਾਡਾ ਭਾਰਤਮਾਲਾ ਰੋਡ ਜੋ ਲੰਘਣ ਦੀ ਇਹ ਖਬਰਾਂ ਆਈਆਂ ਅਖਬਾਰ 'ਚ, ਨਹੀਂ ਜ਼ਮੀਨ ਰਿਕਵਰ ਹੋਣੀ, ਉਹਨਾਂ ਦੇ ਅਖਬਾਰ 'ਚ ਨਾਂ ਆਏ ਬੰਦਿਆਂ ਦੇ। ਸਾਡੇ ਬਜ਼ੁਰਗ ਦਾ ਨਾਂ ਆਇਆ ਜਗਜੀਤ ਸਿੰਘ son of Surjit Singh, son of Gurnam Singh. ਐਂ ਪਤਾ ਲੱਗਿਆ ਕਿ ਇਹਨਾਂ ਦੀਆਂ ਜ਼ਮੀਨਾਂ ਰਿਕਵਰ ਹੋਣੀਆਂ ਨੇ। ਤਾਂ ਕਰਕੇ ਕਹਿੰਦੇ ਇਹ ਪੈਸੇ ਆਪਾਂ ਨੂੰ ਪੈਣਗੇ ਜੀ, ਇਹਦੇ ਪੈਸੇ ਪੈਣੇ ਆ 30 ਪੈ ਜੇ, 25 ਲੱਖ ਪੈ ਜੇ, ਹਨਾ। ਚੱਲ ਅਸੀਂ ਆਖਿਆ ਜ਼ਮੀਨਾਂ ਦੇ ਰੇਟ ਘੱਟ ਆ ਉਦੋਂ 21 ਵਿੱਚ, ਮੰਨ ਕੇ ਚਲੋ ਸਾਡਾ 17 ਕੁ ਲੱਖ ਰੁਪਇਆ ਰੇਟ ਸੀ ਆਪਣਾ, 17-18 ਲੱਖ ਰੁਪਇਆ ਰੇਟ ਪੈਂਦਾ ਹੋਊਗਾ ਜਿਹੜਾ ਮਿਲਦਾ ਸੀ, ਆਮ ਚੱਲਦਾ ਸੀਗਾ। ਫਿਰ ਵੱਧ ਤੋਂ ਵੱਧ ਕਹਿੰਦੇ 30 ਲੱਖ ਪੈਣੇ, ਕਹਿੰਦੇ ਯਾਰ ਆਪਾਂ ਨੂੰ ਪੈਸੇ ਘੱਟ ਮਿਲਦੇ ਨੇ। ਤਾਂ ਲੋਕਾਂ ਨੇ ਇੱਥੇ ਬਾਈ ਜਦੋਂ ਪਤਾ ਲੱਗਿਆ ਰੋਡ ਲੰਘਣਾ, ਲੋਕ ਇਕੱਠੇ ਕੁੱਠੇ ਹੋਏ, ਹੋਕੇ ਹੋਕੇ ਦਵਾਏ ਇੱਥੇ, ਚੱਲ ਮੀਟਿੰਗਾਂ ਮੂਟਿੰਗਾਂ ਹੋਈਆਂ ਮਾੜੀਆਂ ਮੋਟੀਆਂ। ਤੇ ਉਦੋਂ ਕਹਿੰਦੇ ਆਪਾਂ ਕਾਂਗਰਸ ਦੀ ਸਰਕਾਰ ਸੀ, ਕਹਿੰਦੇ ਕੈਪਟਨ ਸਾਹਿਬ ਦੇ ਮੁੱਖ ਮੰਤਰੀ ਆਪਣੇ ਪਿੰਡ ਦਾ, ਆਪਾਂ ਉੱਥੇ ਧਰਨਾ ਲਾਵਾਂਗੇ ਜਾ ਕੇ, ਇਸ ਗੱਲ ਦਾ ਆਪਣਾ ਬਹੁਤ ਫਰਕ ਪਊਗਾ ਆਪਾਂ ਨੂੰ, ਆਪਾਂ ਘੱਟੋ ਘੱਟ 1.25 ਕਰੋੜ, 1.5 ਕਰੋੜ ਦੀ ਮੰਗ ਰੱਖਾਂਗੇ ਕਿੱਲੇ ਦੀ, ਤਾਂ ਆਪਾਂ ਨੂੰ ਫਿਰ ਪੈਸੇ ਮਿਲਣਗੇ ਜਾ ਕੇ। ਚਲੋ ਉਦੋਂ ਬਾਅਦ ਉੱਥੇ ਉਦੋਂ ਕਿਸਾਨੀ ਅੰਦੋਲਨ ਵੀ ਆਪਣਾ ਚੱਲਦਾ ਸੀਗਾ ਤੇ ਕਿਸਾਨੀ ਅੰਦੋਲਨ 'ਚ ਅਸੀਂ ਉਹ ਕਿਸਾਨੀ ਅੰਦੋਲਨ ਜਾਂਦੇ ਹੁੰਦੇ ਸੀਗੇ ਤੇ ਇੱਧਰ ਇਹ ਕਿਸਾਨ ਇਕੱਠੇ ਹੋ ਕੇ ਇਹ ਕੁਲਵਿੰਦਰ ਆ ਕੇ ਸਾਰੇ ਬੰਦੇ ਲਿਆ ਕੇ ਜਾਂਦੇ ਹੁੰਦੇ ਸੀ ਇੱਧਰ ਧਰਨਿਆਂ ਤੇ।
ਜਦੋਂ ਉਹਦੇ ਧਰਨੇ ਤੋਂ ਬਾਅਦ ਜਦੋਂ ਜ਼ਮੀਨਾਂ ਦੇ ਰਿਕਵਰ ਹੋ ਗਈਆਂ, ਪੈਸੇ ਖਾਤਿਆਂ 'ਚ ਮਾੜੇ ਮੋਟੇ ਬੰਦਿਆਂ ਦੇ ਪੈਣੇ ਸਟਾਰਟ ਹੋ ਗਏ, ਤਾਂ ਇਹ ਕਹਿੰਦੇ ਬਾਈ ਇਹ ਜਿਹੜੇ ਬੰਦੇ ਨੂੰ ਹੁਣ ਪੈਸੇ ਪੈਣੇ ਸਟਾਰਟ ਹੋਣੇ ਨੇ, ਜੇ ਆਪਾਂ ਸਾਡੇ ਅਫਸਰਾਂ ਨਾਲ ਗੱਲਬਾਤ ਹੋਈ ਆ, ਮੀਟਿੰਗ ਹੋਈ ਆਗੀ, ਜੇ ਆਪਾਂ 20,000 ਰੁਪਇਆ ਪਰ ਏਕੜ ਕਿੱਲੇ ਦਾ ਦੇ ਦਈਏ ਤਾਂ ਆਪਾਂ ਨੂੰ 15 ਜਾਂ 20 ਲੱਖ ਰੁਪਏ ਵੱਧ ਪਊਗਾ।
20,000 ਕਿਹਨੂੰ ਦੇ ਦਈਏ?
ਜੇ ਕਹਿੰਦੇ ਆਪਾਂ ਇਕੱਠੇ ਕਰਕੇ ਅਫਸਰਾਂ ਨੂੰ ਦੇਣੇ, ਤਾਂ ਸਾਡੀ ਗੱਲਬਾਤ ਹੋ ਗਈ, ਕਹਿੰਦੇ ਕੁਲਵਿੰਦਰ ਆ ਕੇ ਕਹਿੰਦੇ। ਤਾਂ ਇਹਨਾਂ ਨੇ ਆਪਦੇ ਬੰਦੇ ਪੰਜ ਚਾਰ ਲਾ ਕੇ ਪੱਤੀਆਂ 'ਚ, ਪਿੰਡਾਂ 'ਚ, ਤਾਂ ਇਹਨਾਂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ। ਜਦੋਂ ਇਹਨਾਂ ਨੇ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ, ਮੰਨ ਕੇ ਚੱਲੋ ਮੈਨੂੰ ਤਾਂ ਹੁਣ ਪਤਾ ਲੱਗਦਾ ਕਿ ਜੇ ਸੀਐਮ ਸਾਹਿਬ ਤੋਂ ਬਾਅਦ ਪਰਚਾ ਹੋਣ ਤੋਂ ਬਾਅਦ ਮੈਨੂੰ ਕਈ ਪਿੰਡਾਂ 'ਚੋਂ ਮੈਨੂੰ ਫੋਨ ਆ ਜਾਂਦੇ ਆ। ਇਹ ਗੱਲ ਇੱਥੇ ਨਹੀਂ ਮੁੱਕਣੀ, ਇਹ ਜਾ ਕੇ ਹੁਣ ਅੱਜ ਵੀ ਕਿਸਾਨ ਇਕੱਠੇ ਹੋਏ ਸੀਗੇ ਸੰਲੀ ਪੱਤੀ ਖੂਹ ਤੇ ਜੀ, ਇਕੱਠ ਸੀ ਕਿਸਾਨਾਂ ਦਾ, ਜਿਨ੍ਹਾਂ ਨੇ ਪੈਸੇ ਦਿੱਤੇ ਆ, ਉਹ ਆਪ ਕੈਮਰੇ ਮੂਹਰੇ ਆ ਕੇ ਬੋਲਿਆ ਕਿ ਮੈਂ ਇੰਨੇ ਪੈਸੇ ਦਿੱਤੇ ਆ ਜੀ, ਮੈਥੋਂ ਦੋ ਵਾਰੀ ਪੈਸੇ ਲਿੱਤੇ ਗਏ। ਕੋਈ ਕਿਸੇ ਦਾ ਨਾਂ ਲੈ ਰਿਹਾ ਬੰਦਾ, ਕੋਈ ਕਿਸੇ ਦਾ ਨਾਂ ਲੈ, ਜਿਹੜੇ ਬੰਦੇ ਗ੍ਰਿਫਤਾਰ ਕੀਤੇ ਸੀਗੇ, ਉਹ ਮੈਥੋਂ ਉਹ ਘਰੋਂ ਆ ਕੇ ਲੈ ਕੇ ਗਿਆ, ਦੋ ਦੋ ਗੇੜੇ ਮਾਰਦਾ ਸੀਗਾ। ਪਰ ਇਹ ਗੱਲਾਂ ਚੱਲ ਛੱਡੋ ਆਪਾਂ, ਮੈਂ ਤਾਂ ਇਹ ਗੱਲ ਕਰਦਾਂਗਾ ਕਿ ਜਿਹੜਾ ਇਹ ਭਾਰਤਮਾਲਾ ਰੋਡ ਲੰਘਿਆ ਗਾ, ਇਹ 17-18 ਪਿੰਡਾਂ ਚੋਂ ਪੈਸੇ ਇਕੱਠੇ ਕਰੇ ਗਏ ਆ। ਭਾਈ ਰੂਪਾ, ਮਹਾਰਾਜ, ਸਿਲਵਰਾ, ਭੈਣੀ, ਰਥਣੇ ਕੋਠੇ, ਲਹਿਰਾ ਬੇਗਾ, ਜਿੱਥੋਂ ਹੀ ਲੰਘਿਆ ਰੋਡ ਇਹ। ਮੰਨ ਕੇ ਚਲੋ ਜੇ ਮੈਂ ਆਪਦੇ ਪਿੰਡ ਦੀ ਗੱਲ ਕਰਦਾ ਕਿ ਮੇਰੇ ਪਿੰਡ ਚੋਂ ਕਹਿੰਦੇ 8 ਲੱਖ ਰੁਪਏ ਪੱਤੀ ਚੋਂ ਇਕੱਠਾ ਹੋਇਆ, 32 ਲੱਖ ਤਾਂ ਸਾਡੇ ਪਿੰਡ ਦੇ ਇਕੱਠਾ ਹੋਇਆ ਇਕੱਲਾ ਰੁਪਈਆ। ਜ਼ਮੀਨ ਤੇ ਜ਼ਮੀਨ ਆਈ ਦੇਖ ਲਓ ਕਿੰਨੇ ਕਿੰਨੇ ਪਿੰਡਾਂ ਦੇ ਵਿੱਚ ਦੀ ਆ ਗਈ।
ਤੁਹਾਡੇ ਪਿੰਡ ਦੀ ਕਿੰਨੇ ਕਿੱਲੇ ਆਈ ਹੈ?
ਸਾਡੇ 200 ਕਿੱਲਾ ਵਾਹਣ ਆਇਆ ਹੋਊ ਮੇਰੇ ਹਿਸਾਬ ਨਾਲ ਜੀ। 200-250 ਕਿੱਲਾ ਵਾਹਣ ਆਇਆ ਹੋਊਗਾ। ਪਰ ਮੈਂ ਤਾਂ ਇਹ ਕਹਿਣਾ ਕਿ ਸਾਡੇ ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਕੋਈ ਮਾੜੀ ਮੋਟੀ ਸਿਆਸਤ ਨਹੀਂ ਰਚੀ ਜੀ। ਇਹ ਜਦੋਂ ਉੱਥੇ ਧਰਨੇ ਤੇ ਲਿਆਂਦੇ ਰਹੇ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਐਂ ਉਲਝਾਇਆ ਤਾਣੀ ਦੇ ਵਿੱਚ, ਇਹਨਾਂ ਨੇ ਘਰ ਘਰ ਜਾ ਕੇ ਪੈਸੇ ਇਕੱਠੇ ਕਰੇ, ਜਿਹੜੇ ਕਿਸਾਨਾਂ ਨੇ ਦਿੱਤੇ ਨਹੀਂ, ਉਹਨਾਂ ਦੂਜੀ ਦੂਜੀ ਵਾਰ ਵੀ ਗਏ। ਜਦੋਂ ਮੇਰੇ ਕੋਲੇ ਆਏ, ਮੈਂ ਕਮੇਟੀ ਨਾਲ ਗੱਲਬਾਤ ਕੀਤੀ, ਮੈਂ ਕਿਹਾ ਸੈਂਟਰ ਨੇ ਪੈਸੇ ਪਾਉਣੇ ਆ, ਤੁਸੀਂ ਘਰ ਘਰ ਤੁਹਾਡੇ ਫਿਰਦੇ ਹੋ, ਤੁਹਾਡੇ ਕੋਲ ਅਥਾਰਟੀ ਕੀ ਆ ਭਾਈ ਤੁਸੀਂ ਪੈਸੇ ਪਵਾਓਗੇ? ਸੈਂਟਰ ਨੇ ਪੈਸੇ ਪਾਉਣੇ, ਤੁਸੀਂ ਕਾਹਦੇ ਆਧਾਰ ਤੇ ਪੈਸੇ ਇਕੱਠੇ ਕਰਦੇ ਫਿਰਦੇ ਹੋ? ਕਹਿੰਦੇ ਨਹੀਂ, ਆਪਣੀ ਗੱਲਬਾਤ ਹੋ ਗਈ, ਆਪਾਂ ਰਿਸ਼ਵਤ ਤਾਂ ਦੇਣੀ ਆ। ਕੁਲਵਿੰਦਰ ਨੇ ਗੱਲ ਕਰੀ ਕਪੂਰੇ ਕਹਿੰਦੇ। ਮੈਂ ਕਿਹਾ ਜੇ ਐਂ ਪੈਸੇ ਪੈਣ ਲੱਗ ਗਏ, ਤੁਸੀਂ 20 ਕਹਿਣਾ, ਮੈਂ ਤੁਹਾਨੂੰ 50,000 ਦੇ ਦੇਣਾ, ਮੈਨੂੰ ਕਰੋੜ ਪਵਾ ਦਿਓ ਫਿਰ, ਜੇ ਐਂ ਪੈਸੇ ਪੈਣ ਲੱਗ ਜਾਣ। ਹੁਣ ਜਿਹੜੇ ਬੰਦੇ ਉਹ ਪੜ੍ਹੇ ਲਿਖੇ ਇਨਸਾਨ ਆ, ਜੇ ਪੈਸੇ ਇਕੱਠੇ, ਉਹਨਾਂ ਨੂੰ ਐਂ ਨਹੀਂ ਪਤਾ ਲੱਗਾ ਕਿ ਅਸੀਂ ਰਿਸ਼ਵਤ ਦੇ ਪੈਸੇ ਇਕੱਠੇ ਕਰੀ ਜਾਂਦੇ ਆ। ਇਹ ਜਦੋਂ ਮੁੱਦਾ ਚੱਕਿਆ ਜਾਊਗਾ, ਇਹ ਕਿੱਥੋਂ ਗੱਲ ਜਾਊਗੀ, ਦੱਸੋ ਮੈਨੂੰ। ਮੈਂ ਇਹ ਮੁੱਦਾ ਬਹੁਤ ਲੰਮੇ ਟਾਈਮ ਦਾ ਪਿਆ ਸੀ ਮੇਰੇ ਦਿਮਾਗ ਦੇ ਵਿੱਚ, ਪਰ ਮੈਂ ਇਹਨੂੰ ਤਾਂ ਨਹੀਂ ਪਹਿਲਾਂ ਯਕਜਾਰ ਕਰਿਆ ਕਿ ਮੈਨੂੰ ਪਤਾ ਸੀ ਥੋੜ੍ਹੀ ਮੋਟੀ ਦਰਖਾਸਤ ਤੇ ਇਹ ਤੇ ਕੋਈ ਕਾਰਵਾਈ ਨਹੀਂ ਹੋਣੀ। ਮੈਂ ਕੱਲ੍ਹ ਦਾ ਮੈਂ ਚੈਨਲਾਂ ਤੇ ਕਹੀ ਜਾਂਦਾ ਕਿ ਮੈਂ ਇਹਦੀ ਵਿਜੀਲੈਂਸ ਜਾਂਚ ਮੰਗਦਾ, ਸੀਆਈਡੀ ਜਾਂਚ ਮੰਗਦਾਗਾ ਕਿ ਡੂੰਘਾਈ ਨਾਲ ਜਿਹੜੇ ਬੰਦਿਆਂ ਨੇ ਪੈਸਾ ਖਾਧਾ ਕਿਸਾਨਾਂ ਦਾ, ਗਰੀਬ ਲੋਕਾਂ ਨੂੰ ਗੁੰਮਰਾਹ ਕਰਕੇ 20-20, 30-30 ਹਜ਼ਾਰ ਰੁਪਇਆ। ਮੇਰਾ ਗੁਆਂਢ 'ਚ ਮੁੰਡਾ ਗੱਗੀ ਅੱਜ ਇੰਟਰਵਿਊ ਦਿੱਤੀ ਆ, ਉਹਦਾ ਵਿਚਾਰੇ ਦੇ ਸਾਰੇ ਉਹਨਾਂ ਦੇ ਸਾਂਝਾ ਪਰਿਵਾਰ ਸੀ, ਜ਼ਮੀਨ 2 ਕਿੱਲੇ ਆਈ, ਖਾਤੇ ਪਰਿਵਾਰਾਂ ਨੂੰ ਅੱਡੋ ਅੱਡੀ ਸਾਂਝੇ ਘਰਾਂ ਤਾਏ ਚਾਚਿਆਂ ਨੂੰ ਪੈ ਗਏ ਤੇ ਲੈ ਗਏ ਉਹ ਤੋਂ 50,000 ਰੁਪਇਆ। ਉਹ ਕਹਿੰਦਾ ਮੈਂ ਤਾਂ ਪਰਸੈਂਟਿੰਗ ਦੇ ਪੈਸੇ ਵੀ ਲੈ ਗਏ। ਉਹਨੇ ਚੈਨਲ ਦੇ ਰਾਹੀਂ ਰਤਨ ਵਰਗੇ ਆਏ ਸੀਗੇ, ਤੇ ਜੱਸ ਗਰੇਵਾਲ ਆਇਆ ਸੀ, ਉਹਦੇ ਚੈਨਲ ਤੇ ਵੀ ਉਹਨਾਂ ਨੇ ਬੰਦੇ ਨੇ ਬੋਲਿਆ ਸਾਰਾ ਕੁਝ। ਹੁਣ ਮੀਡੀਆ 10 ਵਜੇ, ਸਾਡਾ 11 ਵਜੇ ਘੱਟ, 11:30 ਵਜੇ ਹੁਣ ਉੱਥੇ ਆਇਆ। ਜੇ ਤੁਸੀਂ ਪਹਿਲਾਂ ਮੇਰੇ ਨਾਲ ਸੰਪਰਕ ਕਰ ਲੈਂਦੇ, ਤੁਸੀਂ ਵੀ ਉਹ ਲੋਕਾਂ 'ਚ ਆਪਾਂ ਇਕੱਠ 'ਚ ਆ ਜਾਂਦੇ, ਬਹੁਤ ਵੱਡੀ ਗੱਲ ਸੀਗੀ। ਤੇ ਮੈਂ ਤਾਂ ਇਹੀ ਮੰਗ ਕਰਦਾਗਾ ਕਿ ਜਿਹੜੇ ਬੰਦਿਆਂ ਨੇ ਪੈਸਾ ਇਕੱਠਾ ਕਰਕੇ ਖਾਧਾ ਗਾ, ਉਹਨਾਂ ਤੇ ਸਖਤ ਐਕਸ਼ਨ ਕਾਰਵਾਈ ਹੋਵੇ ਬੰਦਿਆਂ ਤੇ, ਜਿਹੜੇ ਬੰਦਿਆਂ ਨੇ।
ਬੰਦੇ ਕਿਹੜੇ ਕਿਹੜੇ ਨੇ, ਨਾਂ ਲੈ ਕੇ ਦੱਸੋ ਨਾ ਵੀ ਕਿਹੜੇ ਬੰਦੇ ਨੇ। ਜਿਵੇਂ ਤੁਸੀਂ ਗੱਲ ਕਰਤੀ ਕਿ 20,000 ਰੁਪਇਆ ਪ੍ਰਤੀ ਏਕੜ, ਸੋਚਣ ਵਾਲੀ ਗੱਲ ਹੈ ਜੀ, 20,000 ਰੁਪਇਆ ਪ੍ਰਤੀ ਏਕੜ ਕਿਸੇ ਅਫਸਰ ਨੂੰ ਦੇਣ ਦੇ ਲਈ ਪਿੰਡਾਂ ਦੇ ਵਿੱਚ ਹੋਕਾ ਦੇ ਕੇ ਪੈਸੇ ਇਕੱਠੇ ਕੀਤੇ ਜਾਂਦੇ ਆ, ਤਾਂ ਇਹਦਾ ਮਤਲਬ ਇਹ ਰਿਸ਼ਵਤਖੋਰੀ ਵੱਡੇ ਪੱਧਰ ਤੇ ਹੈ। ਪਰ ਜਿਹੜੀ ਗੱਲ ਆਪਾਂ ਦੇਖਦੇ ਹਾਂ ਕਿ ਜਿਵੇਂ ਕੁਝ ਹੋਇਆ, ਇੱਕਦਮ ਹੋਇਆ, ਕੀ ਤੁਸੀਂ ਇਸ ਗੱਲ ਨੂੰ ਭਗਵੰਤ ਸਿੰਘ ਮਾਨ ਨੂੰ ਜਾਂ ਸੀਐਮ ਪੰਜਾਬ ਨੂੰ ਸਮਝਾਉਣ ਦੇ ਵਿੱਚ ਅਸਮਰਥ ਰਹੇ, ਪੂਰੀ ਗੱਲ ਨਹੀਂ ਉਹਨਾਂ ਤੱਕ ਪਹੁੰਚਾ ਸਕੇ, ਤੇ ਕਾਹਲ ਇੰਨੀ ਕਿਉਂ ਹੋ ਗਈ ਇੱਕਦਮ ਪਰਚਾ ਦੇ?
ਕੱਲ੍ਹ ਤਾਂ ਸੀਐਮ ਸਾਹਿਬ ਨੂੰ ਮੈਂ ਆਖਿਆ ਜੀ, ਮੈਂ ਕਿਹਾ ਬੰਦੇ ਕੋਲ 50 ਕਿੱਲੇ ਜੱਦੀ ਜ਼ਮੀਨ ਆ, ਤੇ ਮੈਂ ਕਿਹਾ ਉਹ ਬੰਦੇ ਨੇ ਬੰਦੇ ਪਿੰਡ ਦੇ ਵਿੱਚ ਲਾ ਕੇ ਪੰਜ ਚਾਰ, ਉਹਨੇ ਪੈਸੇ ਇਕੱਠੇ ਕਰਕੇ ਸਾਰੇ ਹਾਪੜ ਗਿਆ, ਪਤਾ ਨਹੀਂ ਕਿਹੜੇ ਅਫਸਰੋਂ ਦਿੱਤੇ ਜੀ। ਬਹੁਤ ਵੱਡੀ ਕਿਸਾਨਾਂ ਨਾਲ ਲੁੱਟ ਹੋਈ ਆ। ਸੈਂਟਰ ਨੇ ਪੈਸੇ ਪਾਉਣੇ ਸੀ, ਇਹਨਾਂ ਨੇ 20,000 ਰੁਪਏ ਕਾਹਦਾ ਲਿੱਤਾ? ਮੈਂ ਤਾਂ ਉਹਦੀ ਜਾਂਚ ਬਾਰੇ ਗੱਲ ਕਰੀ ਸੀ। ਸੀਐਮ ਸਾਹਿਬ, ਜਦੋਂ ਮੈਂ ਇਹ ਸੀਵਰੇਜ ਦਾ ਮੁੱਦਾ ਚੱਕਣ ਲੱਗਾ ਆਪਦੇ ਪਿੰਡ ਦਾ, ਤੇ ਮੈਂ ਆਖਿਆ ਜੀ, ਮੈਂ ਕਿਹਾ 2006 ਤੋਂ ਲੈ ਕੇ, ਸੀਐਮ ਸਾਹਿਬ ਕਹਿੰਦੇ ਕੋਈ ਨਹੀਂ, ਬਾਅਦ ਚ ਕਰਨੀ ਗੱਲ, ਕਹਿੰਦੇ ਤੂੰ ਹੁਣ ਇੱਧਰ ਆ ਜਾ ਸਾਡੇ ਕੋਲੇ। ਤੇ ਉਹਨਾਂ ਨੇ ਤੁਰੰਤ ਹੀ ਮੈਨੂੰ ਪੁੱਛ ਲਿਆ ਜਦੋਂ, ਕਹਿੰਦੇ ਵੀ ਕਿਹੜਾ ਕੁਲਵਿੰਦਰ ਸਿੰਘ ਨਾਂ, ਤੁਹਾਡੇ ਕੋਲ ਬੰਦੇ ਪੈਸੇ ਇਕੱਠੇ ਕਰਨ ਕੌਣ ਆਉਂਦੇ ਸੀ? ਮੈਂ ਉਹਨਾਂ ਨੂੰ ਨਾਂ ਦੱਸ ਤੇ, ਮੈਂ ਕਿਹਾ ਆਹ ਆਹ ਬੰਦੇ ਆਏ ਸੀ। ਹੁਣ ਜਿਹੜੇ ਬੰਦੇ ਦੋਸ਼ੀ ਹੋਣਗੇ, ਉਹਨਾਂ ਤੇ ਕਾਰਵਾਈ ਹੋ ਜਾਊਗੀ। ਹਜੇ ਪਰਚਾ ਹੋਇਆ ਵਾ, ਅਦਾਲਤ ਕੋਰਟ 'ਚ ਜਾਂ ਚੱਲੂ ਕੇਸ ਇਹ ਸਾਰਾ ਕੁਛ। ਜਿਹੜੇ ਬੰਦੇ ਨੂੰ ਜਿਨ੍ਹਾਂ ਨੇ ਹੁਣ ਕਹਿੰਦੇ ਜਿਹਨੇ ਪੈਸੇ ਇਕੱਠੇ ਕਰਕੇ ਦਿੱਤੇ, ਉਹ ਦੱਸਣਗੇ ਵੀ ਕੁਲਵਿੰਦਰ ਨੂੰ ਦਿੱਤਾ, ਨਾਂ ਲੈਣਗੇ ਫਿਰ ਕੁਲਵਿੰਦਰ ਕਹਾਂ ਦੱਸੂ ਮੈਂ ਕਿਹਨੂੰ ਦਿੱਤੇ ਆ। ਆਪਾਂ ਤਾਂ ਕਹਿਣਾ, ਮੈਂ ਤਾਂ ਜਾਂਚ ਮੰਗੀ ਆ ਭਾਈ, ਲੋਕਾਂ ਦਾ ਪੈਸਾ ਜਿਹੜਾ ਬੇਫਾਲਤੂ ਇਕੱਠਾ ਕੀਤਾ ਗੁੰਮਰਾਹ ਕਰਕੇ ਲੋਕਾਂ ਦਾ ਪੈਸਾ ਲੋਕਾਂ ਨੂੰ ਮਿਲਣਾ ਚਾਹੀਦਾ, ਗਰੀਬ ਬੰਦਿਆਂ ਨੂੰ। ਜਿਹਨੇ 50-50 ਹਜ਼ਾਰ ਰੁਪਏ ਲਿੱਤਾ, ਜਿਨ੍ਹਾਂ ਤੋਂ 3 ਕਿੱਲੇ ਵਾਹਣਾ 60,000 ਰੁਪਏ, ਇਹਨਾਂ ਪਰਸੈਂਟ ਦੇ ਵੀ ਲੋਕਾਂ ਤੋਂ ਗੁੰਮਰਾਹ ਕਰਕੇ ਪੈਸੇ ਲਿੱਤਾ ਕਿ ਤੁਸੀਂ ਪਰਸੈਂਟ ਦਿਓਗੇ।
ਕਿੰਨੇ ਪਰਸੈਂਟੇਜ?
ਇਹਨਾਂ ਨੇ 5% ਕਿਹਾ ਜੀ ਬੰਦਿਆਂ ਨੂੰ।
ਵੀ ਜੇ ਸਮਝ ਲਓ 50 ਲੱਖ ਰੁਪਈਆ ਕਿੱਲੇ ਦਾ ਮਿਲਿਆ, ਤਾਂ ਫਿਰ ਉਹਦੇ ਵਿੱਚੋਂ 5% ਜਿਹੜਾ ਹੈ 2.5 ਲੱਖ ਰੁਪਈਏ ਦੇ ਨਾਲ ਨਾਲ ਤਕਰੀਬਨ ਤਕਰੀਬਨ ਉਹ ਅੱਡ ਗਿਆ।
ਅੱਡ ਗਿਆ। ਇਹਨਾਂ ਨੇ ਇਹ ਕਹਿੰਦੇ ਤੁਹਾਨੂੰ ਵੱਧ ਮਿਲਣਗੇ, ਪਰ ਸਾਡੀ ਜਿਹੜੀ ਮਹਾਰਾਜ ਦੇ ਕੋਲੇ ਜ਼ਮੀਨ ਸੀਗੀ ਜੀ, ਉਹਦਾ ਸਾਨੂੰ 58 ਲੱਖ ਰੁਪਇਆ ਪਿਆ ਗਾ। ਜਿਹੜੇ ਨਹਿਰ ਦੇ ਕੋਲੇ ਜ਼ਮੀਨਾਂ ਸੀ, ਉੱਥੇ 49 ਲੱਖ ਰੁਪਇਆ ਪਿਆ ਕਿਸਾਨਾਂ ਨੂੰ। ਤੇ ਇਹਨਾਂ ਨੇ ਜਿਹੜੇ ਕਹਿੰਦੇ ਸੀ ਵੱਧ ਪੈਣਗੇ ਪੈਸੇ, ਉਹ ਕੋਈ ਨਹੀਂ ਪਿਆ ਨਾ ਲੋਕਾਂ ਨੇ। ਅੱਜ ਉੱਥੇ ਚੈਨਲਾਂ ਤੇ ਲੋਕਾਂ ਨੇ ਸਾਰਿਆਂ ਨੇ ਮੀਡੀਆ 'ਚ ਆ ਕੇ ਆਹ ਬੋਲਿਆ ਲੋਕਾਂ ਨੇ, ਸਾਡੇ ਨਾਲ ਆਹ ਕੁਛ ਹੋਇਆ, ਆਹ ਕੁਛ ਹੋਇਆ, ਇੰਨੇ ਇੰਨੇ ਪੈਸੇ ਦਿੱਤੇ ਆ ਕੇ। ਮੈਂ ਤਾਂ ਇਹੀ ਮੰਗ ਕਰਦਾ ਕਿ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਜਿਹੜੇ ਬੰਦੇ ਦੋਸ਼ੀ ਆ ਹਨਾ ਉਹਨਾਂ ਤੋਂ। ਮੈਂ ਤਾਂ ਪਿੱਛੇ ਜਿਹੜੇ ਮੈਂ ਬਿਆਨ ਦੇਤੇ ਨਾ, ਮੈਂ ਅੱਜ ਪਿੱਛੇ ਹਟਾਂ, ਨਾ ਮੈਂ ਹਟਾਂ ਕੱਲ੍ਹ। ਮੈਨੂੰ ਧਮਕੀਆਂ ਤੱਕ ਆਈ ਜਾਂਦੀਆਂ ਬੰਦਿਆਂ ਦੀਆਂ।
ਕਾਹਦੀਆਂ ਧਮਕੀਆਂ ਆਉਂਦੀਆਂ? ਕੌਣ ਧਮਕੀਆਂ ਦਿੰਦਾ ਤੁਹਾਨੂੰ?
ਧਮਕੀਆਂ ਮੈਨੂੰ ਜੀ ਜਿਹੜਾ ਹਰਪਾਲ ਸਿੰਘ ਦਾ ਬੇਟਾ ਧਲਵਿੰਦਰ ਸਿੰਘ ਮੈਨੂੰ ਕਹਿੰਦਾ ਤੇਰੇ ਨਾਲ 31 ਦੀ 21 ਪਾਵਾਂਗੇ, ਮੈਨੂੰ ਫੋਨ ਲਾ ਕੇ ਦਿੱਤੇ, ਕਹਿੰਦਾ ਕੋਈ ਨਹੀਂ ਦੇਖਾਂਗੇ, ਐਂ ਕਰਦੇ ਆ। ਪਰ ਜਦੋਂ ਤੁਹਾਡੇ ਬਜ਼ੁਰਗ ਪੈਸੇ ਇਕੱਠੇ ਕਰਦੇ ਸੀ ਰਿਸ਼ਵਤ ਦੇ, ਤੁਹਾਨੂੰ ਪਤਾ ਨਹੀਂ ਸੀ ਰਿਸ਼ਵਤ ਦਾ? ਹੁਣ ਇੱਕ ਪਾਸੇ ਕਹਿੰਦੇ ਆ ਕਿ ਇਹ ਜਿਹੜੇ ਆਪਣੀ ਪਿੰਡਾਂ ਵਿੱਚ ਕਾਈ ਹੁੰਦੇ ਆਪਾਂ ਇਕੱਠੀ ਕਰਦੇ ਆ, ਕਾਈ 20-20 ਹਜ਼ਾਰ ਰੁਪਇਆ ਹੁੰਦੀ ਆ ਕਿੱਲੇ ਦੀ ਜੀ।
ਇਹ ਤਾਂ ਆਪਾਂ ਵੀ ਸਿਆਣੇ ਆ। ਹੁਣ ਕਰਾਹੀ ਜੀ ਕਾਈ ਹੁੰਦੇ 1000 ਹੋ ਗਈ, 500 ਹੋ ਗਈ। ਹੁਣ ਮੈਂ ਟੂਰਨਾਮੈਂਟ ਕਰਾਉਣਾ, ਮੈਂ ਪ੍ਰਧਾਨ ਰਿਹਾ ਜੀ ਕਲੱਬ ਦਾ। ਮੈਂ ਟੂਰਨਾਮੈਂਟ ਕਰਾਉਣਾ, ਜੇ ਮੈਂ ਕਿਸੇ ਦੇ ਪੈਸੇ ਲੈਣਾ, ਮੈਂ ਉਹਦੀ ਫੋਟੋ ਥੱਲੇ ਪੈਸੇ ਲਿਖਦਾ, ਇਹਨੇ ਇੰਨੇ ਪੈਸੇ ਦਿੱਤੇ ਆ, ਗਾਂਹ ਨਾਮ ਲਿਖਦਾ ਪੋਸਟਰ ਤੇ, ਇੰਨੇ ਨਾਮ ਹੋ ਗਏ, ਠੀਕ ਹੈ ਨਾ? ਤੇ ਇਹਨਾਂ ਨੇ ਰਿਸ਼ਵਤ ਦਿੱਤੀ ਕਿ ਜਿਹੜੇ ਬੰਦੇ ਕਹਿੰਦੇ ਸਾਥੋਂ ਚੈੱਕ ਲਓ ਜੀ, ਤੁਸੀਂ ਪੈਸੇ ਹੈ ਨਹੀਂ, ਕਹਿੰਦੇ ਨਹੀਂ ਚੈੱਕ ਲੈਣਾ ਸੀ, ਕਹਿੰਦੇ ਸਾਥੋਂ ਕੈਸ਼ ਲੈਣਾ।
ਤੇ ਇਹ ਲੇਖਾ ਜੋਖਾ ਤੁਸੀਂ ਬਣਾ ਕੇ ਰੱਖਿਆ ਹੋਇਆ ਤੇ ਉਹ ਬੰਦੇ ਕੀ ਐਫੀਡੇਵਿਟ ਦੇਣ ਨੂੰ ਤਿਆਰ ਨੇ ਕਿ ਅਸੀਂ ਇੰਨੇ ਰੁਪਏ ਦਿੱਤੇ ਨੇ ਸਾਰੇ?
ਐਫੀਡੇਵਿਟ ਦੇਣ ਨੂੰ ਤਿਆਰ ਆ ਉਹ ਤਾਂ, ਹੁਣ ਵੀ ਥਾਣੇ ਜਾਣ ਨੂੰ ਤਿਆਰ ਸੀ, ਕਹਿੰਦੇ ਚੱਲ ਗਏ। ਮੈਂ ਕੋਈ ਨਾ, ਆਪਾਂ ਹੱਥ ਚੱਲਣਾ ਠੰਡੇ ਦਿਮਾਗ ਨਾਲ। ਐਸਐਚਓ ਰੇਡ ਤੇ ਗਏ ਵੇ ਨੇ, ਮੈਂ ਐਸਐਚਓ ਸਾਹਿਬ, ਡਿਪਟੀ ਸਾਹਿਬ ਸਾਰੇ ਰੇਡ ਤੇ ਨੇਗੇ। ਮੈਂ ਕਿਹਾ ਥਾਣੇ ਹੈ ਨਹੀਂ, ਮੈਨੂੰ ਟਾਈਮ ਦਿੱਤਾ ਉਹਨਾਂ ਨੇ 5-6 ਵਜੇ ਦਾ, ਆਪਾਂ ਆਥਣੇ 5-6 ਵਜੇ ਜਾਵਾਂਗੇ। ਉਹ ਕਹਿੰਦੇ ਅਸੀਂ ਐਫੀਡੇਵਿਟ ਦੇਣ ਤਿਆਰ ਆ। ਜਿਹੜੇ ਹੁਣ ਤੁਸੀਂ ਐਂ ਦੇਖੋ, ਜਿਹੜੇ ਬੰਦੇ ਕੈਮਰੇ ਸਾਹਮਣੇ ਆ ਗਏ, ਉਹਨਾਂ ਦੀ ਲੱਤਾਂ 'ਚ ਜਾਨ ਆ, ਬੰਦੇ ਉਹ ਆਏ ਆ। ਹੁਣ ਇਹ ਬੰਦਿਆਂ ਨੂੰ ਫੋਨ ਕਰਕੇ ਬੰਦੇ ਰੋਕੇ, ਯੋਧੇ ਦੇ ਇਕੱਠ 'ਤੇ ਨਾ ਜਾਓ, ਤੁਹਾਨੂੰ ਅਸੀਂ ਡਬਲ ਪੈਸੇ ਮੋੜਾਂਗੇ। ਮੈਂ 10 ਨੰਬਰ ਵੀ ਜਾਰੀ ਕਰੂੰਗਾ ਜੀ, ਜਿਨ੍ਹਾਂ ਨੰਬਰਾਂ ਦੀ ਕਾਲ ਰਿਕਾਰਡਿੰਗ ਨਿਕਲੇ, ਜਿਨ੍ਹਾਂ ਨੇ ਕੁਲਵਿੰਦਰ ਨੇ, ਜਦੋਂ ਸੀਐਮ ਸਾਹਿਬ ਨੇ ਬੋਲਿਆ, ਕੁਲਵਿੰਦਰ ਨੂੰ ਜਿਹੜਾ ਫੋਨ ਨੰਬਰ ਗਿਆ, ਉਹ ਬੰਦਾ ਵੀ ਵਿੱਚ ਹੀ ਫਸੂ ਮੁਕੱਦਮੇ 'ਚ। ਜਿਹੜੇ ਬੰਦੇ ਨੇ ਉਹਨੂੰ ਕਾਲ ਕਰਕੇ ਕਿਹਾ ਕਿ ਤੇਰੇ ਆਹ ਗੱਲ ਤੂੰ ਭਾਜਾ, ਤੇਰੀ ਗੱਲਬਾਤ ਹੋ ਗਈ। ਹੁਣ ਉਹ ਬੰਦਾ 10 ਨੰਬਰ, 9 ਨੰਬਰ ਮੈਂ ਪਿੰਡ ਦੇ ਬੰਦਿਆਂ ਦੇ ਹੋਰ ਜਾਰੀ ਕਰਕੇ ਐਸਐਸਪੀ ਮੈਡਮ ਨੂੰ ਦੇ ਰਿਹਾ। ਮੈਥੋਂ ਮੰਗੇ ਗਏ, ਕੱਲ੍ਹ ਦੇ ਨੰਬਰ ਮੰਗੀ ਜਾਂਦੇ ਆ। ਮੈਂ ਇਹੀ ਸੋਚ ਸਮਝ ਕੇ ਦੇਊਂਗਾ ਕਿਹੜੇ ਬੰਦੇ ਨੇ ਨੰਬਰ ਦੇ ਕੇ ਮੈਂ ਜਾਂਚ ਕਰਾਵਾਂ, ਕਿਹੜੇ ਬੰਦੇ ਨੇ ਫੋਨ ਕਰ ਕਰ ਦੱਸਿਆ ਕਿ ਆਹ ਤਾਂ ਕੰਮ ਹੋ ਗਿਆ ਓਏ ਆਪਣਾ, ਕੀ ਪਤਾ ਇਹ ਵੀ ਹਿੱਸੇਦਾਰ ਵਿੱਚ ਹੋਣ ਜੀ। ਹੁਣ ਜਿਹੜਾ ਮੈਂ ਅੱਜ ਕੱਲ੍ਹ ਪੈਸਾ ਇਕੱਠਾ ਕਰ ਰਿਹਾ, ਤੁਹਾਨੂੰ ਲਿਆ ਕੇ ਜਮ੍ਹਾਂ ਕਰਾ ਰਿਹਾ, ਮੈਨੂੰ ਇਹ ਨਹੀਂ ਪਤਾ ਕਿ ਮੈਂ ਰਿਸ਼ਵਤ ਦੇ ਪੈਸੇ ਇਕੱਠੇ ਕਰੀ ਜਾਂਦਾ 20-20 ਹਜ਼ਾਰ ਲੋਕਾਂ ਦਾ ਦੱਸਿਆ, ਨਾਲ ਲੋਕਾਂ ਦੱਸਿਆ ਕਿ ਆਪਾਂ ਨੂੰ ਵੱਧ ਕੇ ਪੈਸੇ ਪੈਣਗੇ। ਹਜੇ ਹੁਣ ਇਹ ਰਿਸ਼ਵਤ
ਇਹ ਜਦੋਂ ਨਵੀਂ ਸਰਕਾਰ ਬਣ ਗਈ, ਉਦੋਂ ਵੀ ਪੈਸੇ ਇਕੱਠੇ ਹੋਏ ਆ? ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਪੈਸੇ ਇਕੱਠੇ ਹੋਏ ਕਿ ਕੈਪਟਨ ਸਰਕਾਰ 'ਚ ਇਕੱਠੇ ਹੋਏ?
ਕੈਪਟਨ ਵੇਲੇ ਉਦੋਂ ਹੀ ਪੈਸੇ ਇਕੱਠੇ ਹੋਏ ਨੇ ਇਹ।
ਕਿੰਨੇ ਮਹੀਨਿਆਂ 'ਚ ਹੋ ਗਏ ਸੀ ਇਹ ਪੈਸੇ ਇਕੱਠੇ?
ਇਹ ਬਸ ਮੈਨੂੰ ਮਹੀਨੇ ਡੇਢ ਮਹੀਨੇ 'ਚ ਹੋ ਗਏ ਸੀ ਪੈਸੇ ਇਕੱਠੇ ਜੀ। ਪਹਿਲਾਂ ਤਾਂ ਧਰਨੇ ਧੁਰਨੇ ਲੱਗਦੇ ਰਹੇ ਬਸ ਉਦੋਂ, ਬਸ ਉਦੋਂ ਪੈਸੇ ਇਕੱਠੇ ਹੋ ਗਏ। ਡਿਪਟੀ ਸਾਹਿਬ ਕੋਲ ਦਰਖਾਸਤ ਦਿੱਤੀ ਸੀ ਉਦੋਂ, ਸਿਕੰਦਰ ਸਿੰਘ ਆ ਮੁੰਡਾ ਆਪਣਾ, ਬਾਬਾ ਜੀ ਦਾ ਸੇਵਾਦਾਰ ਗੁਰਬਚਨ ਸਿੰਘ, ਜਿਨ੍ਹਾਂ ਨੇ ਮੇਰੇ ਨਾਲ ਬਿਆਨ ਲਿਖਾਇਆ, ਜਿਹੜਾ ਪਰਚਾ ਕਰਾਇਆ, ਉਹਨਾਂ ਦੇ ਮੇਰੇ ਨਾਲ ਬਿਆਨ ਦਿੱਤੇ ਆ। ਉਹਨਾਂ ਨੇ ਦਰਖਾਸਤ ਡਿਪਟੀ ਸਾਹਿਬ ਨੂੰ ਦਿੱਤੀ, ਡੀਐਸਪੀ ਸਾਹਿਬ ਨੂੰ ਦਿੱਤੀ, ਇੱਕ ਹੋਰ ਸੀ ਅਫਸਰ, ਉਹਨਾਂ ਨੂੰ ਦੇ ਕੇ ਆਏ, ਕੋਈ ਉਹ ਜਾਂਚ ਨਹੀਂ ਹੋਈ। ਇਹ ਮੈਨੂੰ ਤਾਂ ਮੁੱਦਾ ਬੋਲਣਾ ਪੈ ਗਿਆ ਕਿ ਮੁੱਦਾ ਬਹੁਤ ਵੱਡਾ ਗਾ ਜੀ ਇਹ। ਹੁਣ ਤੁਸੀਂ ਮੇਰੀ ਗੱਲ ਸੁਣੋ, ਲੱਖੇ ਸਿਧਾਣੇ ਦਾ ਫੋਨ ਆਉਂਦਾ 30 ਤਰੀਕ ਨੂੰ ਤੜਕੇ 7 ਵੱਜ ਕੇ 7-8 ਮਿੰਟ ਤੇ ਮੇਰੀ ਲੱਖੇ ਸਿਧਾਣੇ ਨਾਲ ਗੱਲ ਹੋਈ।
ਅੱਛਾ, ਕੀ ਗੱਲ ਹੁੰਦੀ ਹੈ?
ਕਹਿੰਦਾ ਮੈਨੂੰ ਬਿੱਲੇ ਧਾਲੀਵਾਲ ਦਾ ਫੋਨ ਆਇਆ, ਲੱਖਾ ਸਿਧਾਣਾ ਕਹਿੰਦਾ। ਬਿੱਲਾ ਧਾਲੀਵਾਲ ਕਹਿੰਦਾ, ਯਾਰ ਸਾਡੇ ਨਾਲ ਐਂ ਹੋ ਗਿਆ, ਸਾਡੇ ਬੰਦੇ ਚੱਕ ਲਏ, ਤੂੰ ਬੋਲ। ਲੱਖਾ ਕਹਿੰਦਾ, ਬਿੱਲੇ ਨਹੀਂ, ਸਾਡੇ ਪਿੰਡੋਂ ਵੀ ਪੈਸੇ ਇਕੱਠੇ ਹੋਏ, ਕਹਿੰਦਾ 6,30,000 ਸਾਡੇ ਪਿੰਡੋਂ ਕੁਲਵਿੰਦਰ ਲੈ ਕੇ ਗਿਆ ਲੱਖੇ ਸਿਧਾਣੇ, ਬਿੱਲੇ ਨੂੰ ਧਾਲੀਵਾਲ ਨਾਲ ਗੱਲ ਕਰੀ, ਲੱਖੇ ਸਿਧਾਣੇ ਨਾਲ। ਤੁਸੀਂ ਲੱਖੇ ਸਿਧਾਣੇ ਨਾਲ ਵੀ ਇਸ ਇੰਟਰਵਿਊ, ਇਸ ਵਿਸ਼ੇ ਤੇ ਗੱਲ ਕਰ ਸਕਦੇ ਹੋ। ਸਿਧਾਣੇ ਪਿੰਡ ਚੋਂ ਪੈਸਾ ਇਕੱਠਾ ਹੋ ਕੇ ਇੱਥੇ ਕੁਲਵਿੰਦਰ ਕੋਲੇ ਆਇਆ ਗਾ। ਜੋ ਬਿੱਲੇ ਧਾਲੀਵਾਲ ਨੂੰ ਕਿਹਾ, ਕਹਿੰਦਾ ਜੇ ਤੇਰਾ ਪਿਓ ਵਰਗੇ, ਡੈਡੀ ਵਰਗੇ ਤੇਰੇ ਨਿਰਦੋਸ਼ ਹੋਏ, ਉਹ ਬਾਹਰ ਨਿਕਲ ਜਾਣਗੇ। ਅਸੀਂ ਵੀ ਕਹਿੰਦੇ ਬਾਹਰ ਨਿਕਲ ਜਾਣਗੇ, ਪਰ ਬੰਦਾ ਫੜਨ ਲਈ ਹੁਣ ਜਿਹਨੇ ਪੈਸਾ ਇਕੱਠਾ ਕਰਕੇ ਦਿੱਤਾ, ਆਪਾਂ ਨੂੰ ਦੱਸਣਾ ਤਾਂ ਪਊਗਾ ਜੀ।
ਮੇਰਾ ਬਿੱਲਾ ਭਰਾ ਗਾ, ਬਿੱਲੇ ਨੇ ਮੇਰੀ ਸਬਜ਼ੀ ਬੋਲੀ ਹੋਊਗੀ, ਕੁਛ ਮਰਜ਼ੀ ਬੋਲ, ਜਦੋਂ ਬੰਦੇ ਤੇ ਕੋਈ ਵਕਤ ਡੈਡੀ ਚੱਕਿਆ ਗਿਆ ਕਹਿੰਦਾ ਹਨਾ। ਪਰ ਮੇਰਾ ਵੱਡਾ ਭਰਾ ਖਾਧਾ ਪੀਤਾ ਇਕੱਠਾ, ਕੋਈ ਮੇਰੀ ਕੋਈ ਜੱਦੀ ਦੁਸ਼ਮਣੀ ਕਿਸੇ ਨਾਲ, ਜੱਦੀ ਦੁਸ਼ਮਣੀ ਮੇਰੀ ਕੁਲਵਿੰਦਰ ਨਾਲ ਵੀ ਕੋਈ ਨਹੀਂ। ਪਰ ਮੈਂ ਕਹਿਣਾ ਜਿਹੜੇ ਹੁਣ ਗਰੀਬ ਲੋਕਾਂ ਆਪਣੇ ਕਿਸਾਨ ਸਾਡੇ ਗੁੰਮਰਾਹ ਕਰਕੇ ਪੈਸੇ ਲੈਤੇ ਆ, ਉਹ ਨਾ ਪੀੜਤਾਂ ਹੁਣ ਹਿੰਦਾ ਸਿੰਘ ਸਾਡੇ ਅਕਾਲੀ ਦਲ ਦਾ ਹਲਕਾ ਇੰਚਾਰਜ ਇੱਥੋਂ ਲੱਗਿਆ ਵਾ, ਜਾਂ ਪੀੜਤ ਲੋਕਾਂ ਨਾਲ ਕੌਣ ਖੜੂਗਾ? ਹਿੰਦਾ ਸਿੰਘ ਨੂੰ ਉਹ ਪੀੜਤ ਲੋਕ ਨਹੀਂ ਦੱਸਦੇ ਜਿਨ੍ਹਾਂ ਨਾਲ ਠੱਗੀ ਹੋਈ ਆ। ਇਹ ਸਹੁੰ ਖਾਣ ਗੁਰੂ ਘਰ ਕੇ ਪੈਸਾ ਨਹੀਂ ਇਕੱਠਾ ਹੋਇਆ, ਮੈਂ ਤਾਂ ਗੁਰੂ ਘਰ ਗਿਆਗਾ ਉਦੋਂ ਮੰਨਿਆ, ਕਹਿੰਦੇ ਪੈਸੇ ਤਾਂ ਇਕੱਠੇ ਹੋਇਆ ਕੀਤੇ ਆ।
ਨਹੀਂ, ਪੈਸੇ ਤਾਂ ਸਾਰੇ ਹੀ ਮੰਨਦੇ ਆ ਇਕੱਠੇ ਹੋਏ ਆ। ਮਾਮਲਾ ਜਿਹੜਾ ਇੱਥੇ ਨਹੀਂ ਆਉਂਦਾ, ਉਹ ਕਹਿੰਦੇ ਵੀ ਅਸੀਂ ਧਰਨੇ 'ਚ ਗਏ ਉੱਥੇ ਖਰਚਾ ਹੋਏ ਸਾਡੇ, ਅਸੀਂ ਆਪਣੇ ਉੱਥੇ ਗਏ ਪਟਿਆਲੇ ਗਏ ਸਾਡੇ ਉੱਥੇ ਖਰਚੇ ਹੋਏ। ਪਰ ਆਹ ਨਵੀਂ ਗੱਲ ਜਿਹੜੀ ਉੱਭਰ ਕੇ ਆਈ ਆ ਰਿਸ਼ਵਤ ਦੇਣ ਦੀ, ਰਿਸ਼ਵਤ ਜਿਹੜੀ ਦਿੱਤੀ ਗਈ ਆ, ਉਹ ਇੱਕ ਬਹੁਤ ਵੱਡਾ ਮੁੱਦਾ ਖੜਾ ਹੋਇਆ ਵੀ ਅਫਸਰਾਂ ਨੂੰ ਰਿਸ਼ਵਤ ਗਈ ਆ, ਲੀਡਰਾਂ ਨੂੰ, ਕਿਹੜੇ ਕਿਹੜੇ ਲੀਡਰਾਂ ਨੂੰ ਰਿਸ਼ਵਤ ਗਈ ਆ, ਕਿਹਨੇ ਕਿਹਨੇ ਪੈਸੇ ਲਏ ਆ। ਜੇ ਉਦੋਂ ਦੀ ਸਰਕਾਰ ਸੀ, ਉਸ ਤੋਂ ਬਾਅਦ ਵੀ ਪੈਸੇ ਆਏ ਹੋਣੇ ਆ ਸਰਕਾਰ ਦੇ ਵਿੱਚ ਕਿਉਂਕਿ ਇਹ ਸਰਕਾਰ ਜਿਹੜੀ ਹੈ, ਕਿਉਂਕਿ ਕੈਪਟਨ ਜਦੋਂ ਤੁਸੀਂ 20-21 ਦੀ ਗੱਲ ਕਰਦੇ ਹੋ, ਹੁਣ 25 ਹੈ, 4 ਸਾਲ ਹੋ ਗਏ, 3.5 ਸਾਲ ਤਾਂ ਇਸ ਸਰਕਾਰ ਨੂੰ ਵੀ ਹੋ ਗਏ, ਤਾਂ ਸਮਝੋ ਲਗਭਗ ਜੇ ਸਾਲ ਪਹਿਲਾਂ ਸਾਲ ਵਿੱਚ ਤਾਂ 2 ਸਾਲਾਂ 'ਚ ਪੈਸੇ ਆਉਂਦੇ ਨੇ। ਸੋ ਇਹ ਪੈਸਿਆਂ ਦਾ ਜਿਹੜਾ ਆਉਣ ਜਾਣ ਚੱਲਿਆ, ਕਿੰਨੀ ਦੇਰ ਲੰਮਾ ਚੱਲਿਆ ਪੈਸਿਆਂ ਦਾ?
ਇਹ ਤਾਂ ਜੀ ਮੈਨੂੰ ਲੱਗਦਾ ਸਾਲ ਕੁ ਚੱਲਿਆ। ਹੁਣ ਜਿਹੜਾ ਸਾਡਾ ਆਪਣਾ ਸਾਡਾ ਕਿਸਾਨ ਵੀਰ ਆ ਮੱਖਣ ਸਿੰਘ, ਖੇਤ ਰਹਿੰਦਾ ਗਾ ਮਹਿੰਦਰਗੜ੍ਹ ਸੀਗਾ। ਇਹ ਜਿਹੜਾ ਕੁਲਵਿੰਦਰ ਸਿੰਘ ਆ, ਇਹਦਾ ਬੇਟਾ ਵੀ ਵਕੀਲ ਆ। ਇਹਨੇ ਲੋਕਾਂ ਨਾਲ ਇਦੋਂ ਵੀ ਬਹੁਤ ਵੱਡੀ ਠੱਗੀ ਮਾਰੀ ਆ। ਮੈਨੂੰ ਮੱਖਣ ਸਿੰਘ ਦੱਸ ਕੇ ਗਿਆ, ਕਹਿੰਦਾ ਸਾਡੇ ਹਜੇ ਤੱਕ ਪੈਸੇ ਖਾਤੇ 'ਚ ਵੀ ਨਹੀਂ ਆਏ। ਇਹਨੇ ਸਾਡੇ ਦੋ ਚਾਚੇ ਤਾਏ ਨੇ, ਉਹਨਾਂ ਦਾ ਕੇਸ ਲਵਾਤਾ, ਉਹਨਾਂ ਤੋਂ ਵਕੀਲਾਂ ਦੇ ਪੈਸੇ ਲਵਾਈ ਜਾਂਦਾ, ਉਹਨਾਂ ਤੋਂ 20-20 ਹਜ਼ਾਰ ਰੁਪਈਆ। ਹੁਣ ਮੱਖਣ ਸਿੰਘ ਨੇ ਖੁਦ ਨਾਂ ਲੈਤਾ ਆਪ ਰਤਨ ਦੇ ਚੈਨਲ ਤੇ, ਧਾਲੀਵਾਲ ਚੈਨਲ ਤੇ, ਕਹਿੰਦਾ ਮੈਂ ਇੱਥੋਂ ਗਮਦੂਰ ਸਿੰਘ, ਉਹ ਜਿਹੜਾ ਆਪਣਾ ਬਗਦੂ ਸਿੰਘ, ਕਹਿੰਦਾ ਮੈਂ ਇੱਥੋਂ 20,000 ਰੁਪਏ ਘਰੋਂ ਫੜ ਕੇ ਲੈ ਕੇ ਗਿਆ। ਦੇਖੋ ਹੁਣ ਮੈਂ ਤਾਂ ਨਹੀਂ ਬੋਲ ਰਿਹਾ, ਉਹ ਬੋਲ ਰਹੇ ਨੇ। ਹੁਣ ਜਿਹੜੇ ਉੱਥੇ ਕਿਸਾਨ ਖੜੇ ਸੀ, ਉਹਨਾਂ ਦੇ ਪੈਸੇ ਜੋੜ ਕੇ ਉਹਨਾਂ 10 ਲੱਖ ਰੁਪਏ ਬਣ ਗਏ।
ਇਹ ਕਿ ਤੁਹਾਨੂੰ ਐ ਨਹੀਂ ਲੱਗਦਾ ਕਿ ਇਹ ਮਾਮਲਾ ਜਿਹੜਾ ਹੈ ਕਾਹਲੀ ਦੇ ਵਿੱਚ ਹੋ ਗਿਆ, ਕਾਹਲੀ ਦੇ ਵਿੱਚ ਪਰਚੇ ਹੋ ਗਏ, ਇਹਦੀ ਜਾਂਚ ਪੂਰੀ ਹੋਣੀ ਚਾਹੀਦੀ ਸੀ?
ਜਾਂਚ ਤਾਂ ਜਿਹਦੀ ਹੋਈ ਪਈ ਆ, ਜਾਂ ਤਾਂ ਬੰਦੇ ਮੈਂ ਨਾਂ ਲੈਤਾ, ਸਿੱਧਾ ਬੰਦੇ ਨਾਂ ਲੈਤਾ ਜਿਹਦੇ ਕੋਲ ਪੈਸਾ ਇਕੱਠਾ ਹੋਇਆ, ਜਿਹੜੇ ਬੰਦੇ ਨੇ ਪੈਸੇ ਦਿੱਤੇ ਮੈਂ ਉਹਨੂੰ ਉਹ ਦੱਸ ਤੇ, ਜਿਹੜੇ ਦੋ ਚਾਰ ਪੱਤੀਆਂ ਜੋ ਬੰਦੇ ਰਹਿੰਦੇ ਆ ਉਹਨਾਂ ਨੇ ਉਹ ਵੀ ਵਾਈਫਾਈ ਡੀਐਸਪੀ ਸਾਹਿਬ ਐਸਐਸਪੀ ਮੈਡਮ ਕਰੀ ਜਾਂਦੀ ਆ, ਉਹ ਗਾਹਾਂ ਦੀ ਗਾਹਾਂ ਬੰਦਿਆਂ ਦਾ ਪਤਾ ਲੱਗ ਗਿਆ। ਇਹਦਾ ਵੱਡਾ ਪ੍ਰੋਸੈਸ ਆ ਜੀ, ਹੁਣ ਸਭ ਚੱਕੇ ਜਾਣਗੇ। ਮੁੱਖ ਮੰਤਰੀ ਸਾਹਿਬ ਦਾ ਵੱਡਾ ਚੈਲੰਜ ਆ ਕਿ ਜਿਹੜੀਆਂ ਕਾਲੀਆਂ ਭੇਡਾਂ ਕਰਪਸ਼ਨ ਕਰ ਰਹੀਆਂ, ਜਿਨ੍ਹਾਂ ਨੇ ਖਾਧਾ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਮੇਰੀ ਤਾਂ ਇਹੀ ਮੰਗ ਆ ਕਿ ਜਿਹੜੇ ਬੰਦੇ ਨੇ ਖਾਧਾ ਪੈਸਾ, ਉਹਨਾਂ ਨੂੰ ਮੈਂ ਤਾਂ ਕਹਿਣਾ ਕਿ ਬੰਦਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਪਿੰਡ ਕਿਉਂ ਨਾਰਾਜ਼ ਆ ਫਿਰ ਤੁਹਾਡੇ ਨਾਲ?
ਪਿੰਡ ਮੇਰੇ ਨਾਲ ਕੋਈ ਨਾਰਾਜ਼ ਨਹੀਂ। ਮੇਰੇ ਨਾਲ ਜਿਹੜੇ ਹੁਣ ਲੋਕਾਂ ਨੇ ਪੈਸਾ ਖਾਧਾ ਇਕੱਠੇ ਹੋ ਕੇ, ਅਕਾਲੀ ਦਲ ਦਾ ਤਾਂ ਪਹਿਲਾਂ ਤੋਂ ਹੀ ਇਹ ਕੰਮ ਚੱਲਿਆ ਕਿ ਜਿਨ੍ਹਾਂ ਨੇ ਪੈਸਾ ਖਾਧਾ, ਜਿਹੜੇ ਕੁਲਵਿੰਦਰ ਸਿੰਘ ਨੂੰ ਇਹ ਤਾਂ ਕਹੀ ਜਾਂਦੇ ਆ ਕਿ ਬੰਦਾ ਬਹੁਤ ਨਰਮ ਆ, ਉਹ ਬੰਦੇ ਨੂੰ ਪੁੱਛੋ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਪੰਚਾਇਤੀ 5 ਕਿੱਲੇ ਜ਼ਮੀਨ ਉਹਨੇ ਆਪਦੇ ਨਾਂ ਕਰਾ ਕੇ ਵੇਚੀ ਆ, ਉਹ ਬੰਦਾ ਨਰਮ ਆ? ਜਿਹੜੇ ਬੰਦੇ ਨੇ ਲੋਕਾਂ ਤੋਂ ਪੈਸਾ ਇਕੱਠਾ ਕਰ ਲਿਆ 20,000 ਰੁਪਏ, ਉਹ ਨਰਮ ਆ? ਜਿਹੜੇ ਲੋਕਾਂ ਦੇ ਪੀੜਤੀ ਮੇਰੇ ਪਿੰਡ ਦੇ ਲੋਕ ਅੱਜ ਜਿਹੜੇ ਜੱਸ ਬੱਗਰੇ ਵਾਲਾ ਰਤਨਾ ਕੇ ਮੇਰੇ ਕੋਲ ਲੋਕ ਖੜੇ ਉੱਥੇ ਪਿੱਟਦੇ ਸੀ, ਉਹ ਪੀੜਤੀ ਲੋਕਾਂ ਨਾਲ ਕੌਣ ਖੜੂ? ਮੈਂ ਤਾਂ ਉਹਦੀ ਸੱਚਾਈ ਤੇ ਖੜਾ, ਮੈਂ ਤਾਂ ਪੀੜਤ ਲੋਕਾਂ ਨਾਲ ਖੜਾ, ਮੈਂ ਤਾਂ ਸ਼ਾਹੂਕਾਰਾਂ ਨਾਲ ਖੜਾ ਨਹੀਂ, ਜਿਨ੍ਹਾਂ ਨੇ ਠੱਗੀਆਂ ਮਾਰ ਕੇ ਪੈਸਾ ਖਾਧਾ, ਮੈਂ ਤਾਂ ਖੜਾ ਨਹੀਂ। ਮੈਂ ਤਾਂ ਆਪਦੇ ਪੀੜਤ ਲੋਕਾਂ ਨਾਲ ਖੜਾਂਗਾ। ਇਹਨਾਂ ਦਾ ਤਾਂ ਹਲਕਾ ਇੰਚਾਰਜ ਲੱਗਿਆ ਤਾਂ ਹੱਕ ਸੀ ਆਪਦੇ ਪੀੜਤ ਲੋਕਾਂ ਦੀ ਵੀ ਹਾਲ ਚਾਲ ਪੁੱਛਣ ਦਾ। ਇਹਨਾਂ ਦਾ ਉਹ ਨਹੀਂ ਹੁੰਦਾ ਕਿ ਬੰਦੇ ਜਿਨ੍ਹਾਂ ਨੇ ਪੈਸਾ ਇਕੱਠਾ ਕਰਕੇ ਦੇਤਾ, ਜਿਹਨੂੰ ਦਿੱਤਾ ਤਾਂ ਉਹਨੂੰ ਵੀ ਚੰਗਾ ਆਖੀ ਜਾਂਦੇ ਯਾਰ ਬੰਦੇ ਨੂੰ। ਇਹ ਬੰਦੇ ਉਹਦਾ ਨਾਂ ਲੈਣ, ਕੁਲਵਿੰਦਰ ਨੂੰ ਪੈਸੇ ਦਿੱਤੇ ਸੀ, ਉਹ ਤੇ ਕਾਰਵਾਈ ਹੋਊਗੀ।
ਜੀ, ਸੋ ਮਾਮਲਾ ਪੇਚੀਦਾ ਹੈ, ਮਾਮਲਾ ਡੂੰਘੀ ਜਾਂਚ ਮੰਗਦਾ ਹੈ। ਪਿੰਡ ਦੇ ਵਿੱਚ ਨਾਰਾਜ਼ਗੀ ਹੈ ਯੋਧੇ ਪ੍ਰਤੀ। ਹੁਣ ਦੂਜੇ, ਹਾਂਜੀ।
ਮੈਂ ਤਾਂ ਇਹ ਵੀ ਕਹਿਣਾ, ਜੇ ਪ੍ਰਧਾਨ ਵਰਗੇ ਕੁਲਵਿੰਦਰ ਨੂੰ ਸੱਦ ਕੇ ਪਿੰਡ ਦਾ ਇਕੱਠ ਕਰਦਾ, ਮੈਂ ਉਹਦੇ ਪੀੜਤ ਲੋਕ ਇਕੱਠੇ ਕਰ ਲੈਣਾ। ਉਹ ਦੱਸ ਦੇ, ਮੈਂ ਤਾਂ ਅੱਜ ਵਾਪਸ ਲੈ ਲੂੰਗਾ। ਬੰਦਾ ਪਰਸੋਂ ਦਾ ਫਰਾਰ ਆ, ਫੋਨ ਬੰਦ ਆ, ਕਾਹਤੋਂ ਫਰਾਰ ਆ ਜੀ? ਸੱਚਾ ਬੰਦਾ ਹੁੰਦਾ, ਬੰਦਾ ਭੱਜੂ ਕਿਉਂ? ਜਿਹੜਾ ਕਰੂ ਉਹ ਭੁਗਤੂ, ਭੁਗਤੂ। ਹੁਣ ਮੈਂ ਸੱਚ ਬੋਲਿਆ, ਸੱਚ ਦਾ ਭਾਂਬੜ ਤਾਂ ਮੱਚੂਗਾ। ਬਿੱਲਾ ਕਹਿੰਦਾ ਮੇਰੇ ਪਿਓ ਨੂੰ ਤਾਂ ਹੀ ਨਹੀਂ ਪਤਾ, ਮੇਰਾ ਪਿਓ ਕਿਸੇ ਕਮੇਟੀ ਦਾ ਮੈਂਬਰ ਆ। ਤੁਹਾਨੂੰ ਪਤਾ ਹੀ ਨਹੀਂ, ਪੈਸੇ ਕਾਹਦੇ ਆਧਾਰ ਤੇ ਇਕੱਠੇ ਕਰੀ ਜਾਂਦੇ ਹੋ ਭਾਈ, ਤੁਹਾਨੂੰ ਪਤਾ ਨਹੀਂ ਯਾਰ। ਹੁਣ ਮੈਂ ਕਿਸੇ ਕੋਲ ਪੈਸਾ ਇਕੱਠਾ ਕਰਦਾ, ਮੈਨੂੰ ਪਤਾ ਤਾਂ ਹੁੰਦੇ ਮੈਂ ਕਾਹਦਾ ਪੈਸਾ ਇਕੱਠਾ ਕਰਦਾ, ਦੱਸੋ ਮੈਨੂੰ। ਇਹਦੀ ਵਿਜੀਲੈਂਸ ਹੁਣ ਇਹਨਾਂ ਡਿਪਟੀ ਕੋਲੇ ਮੰਨਿਆ, ਖੁਦ ਮੰਨਿਆ ਬੰਦੇ, ਕੋਈ ਅਰੈਸਟ ਹੋਇਆ, ਕਹਿੰਦੇ ਹਾਂ ਅਸੀਂ ਪੈਸੇ ਇਕੱਠੇ ਕਰਕੇ ਕੁਲਵਿੰਦਰ ਨੂੰ ਦਿੱਤੇ, ਖੁਦ ਮੰਨਿਆ। ਅੰਗੂ ਮੁਕੱਦਮਾ ਦਰਜ ਹੋਇਆ ਇਹਨਾਂ ਤੇ ਜੀ। ਜੇ ਇਹਨਾਂ ਨੇ ਕਰੇ ਨਾ ਹੁੰਦੇ, ਬੰਦੇ ਚੱਕੇ ਕਿਉਂ ਜਾਂਦੇ, ਦੱਸੋ ਮੈਨੂੰ। ਪੈਸੇ ਇਕੱਠੇ ਕਰਨ ਤਾਂ ਇਹੀ ਬੰਦੇ ਤੁਰੇ ਆ ਪਿੰਡ 'ਚ, ਹੋਰ ਕੋਈ ਬੰਦੇ ਊਂ ਬੰਦੇ ਵਗ ਜਾਂਦੇ ਸੀਗੇ ਨਾਲ ਮਾੜਾ ਮੋਟਾ, ਪਰ ਪੈਸਾ ਟਕਾ ਇਹ ਚਾਰੇ ਪੰਜੇ ਬੰਦੇ ਸਾਡੇ ਘਰੇ ਆਉਂਦੇ ਜਦੋਂ ਪਿੰਡ 'ਚ ਇਹਨਾਂ ਨੇ ਪੱਤੀਆਂ 'ਚ ਪੈਸਾ ਇਕੱਠਾ ਕੀਤਾ।
ਜੀ।
ਝੋਲਾ ਭਰਿਆ ਪੈਸਾ ਹੁੰਦਾ ਜਦੋਂ ਮੇਰੇ ਕੋਲ ਆਇਆ ਇਹਨਾਂ ਕੋਲੇ, ਇਹਨਾਂ ਕੋਲ ਇੰਨਾ ਝੋਲਾ ਭਰਿਆ ਪੈਸਿਆਂ ਦਾ ਸੀਗਾ ਜੋ ਮੇਰੇ ਕੋਲ ਆਇਆ। ਮੈਂ ਕਿਹਾ ਕਿੱਥੇ ਪੈਸੇ ਦੇਣਾ, ਕਿੱਥੇ ਇੰਨਾ ਪੈਸਾ, ਐਂ ਸੈਂਟਰ ਸਰਕਾਰ ਕਿਵੇਂ ਪੈਸੇ ਪਾ ਦੂ, ਦੱਸੋ। ਮੈਂ ਤਾਂ ਪੈਸੇ ਦਿੱਤਾ ਨਹੀਂ, ਮੈਂ ਤਾਂ ਬਹਿਸ ਕੀਤੀ। ਮੇਰਾ ਬ੍ਰਦਰ ਨਰਮ ਆ, ਉਹਨੇ ਦੇਤਾ ਵਿਚਾਰੇ ਨੇ, ਦੱਸੋ ਮੈਨੂੰ।
ਚਲੋ, ਬਿਲਕੁਲ ਇਹ ਗੱਲ ਇੱਕ ਜਾਂਚ ਦੇ ਵਿਸ਼ੇ ਤੇ ਅੜ ਗਈ ਹੈ ਕਿ ਮਾਮਲਾ ਜਿਹੜਾ ਉਹਨੂੰ ਹੈਂਡਲ ਕਰਨ ਦੇ ਵਿੱਚ ਕਾਹਲੀ ਕੀਤੀ ਗਈ। ਜਿਵੇਂ ਮੈਂ ਦੱਸਿਆ ਕਿ 2.5 ਸਾਲ ਪਹਿਲਾਂ ਵੀ ਇੱਕ ਦਰਖਾਸਤ ਦਿੱਤੀ ਗਈ ਸੀ, ਉਹ ਦਰਖਾਸਤ ਕਿੱਥੇ ਰਹਿ ਗਈ, ਉਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਕਿਹਨੂੰ ਪੈਸੇ ਦਿੱਤੇ ਗਏ, ਉਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਸੰਘਰਸ਼ ਕਰਨ ਦੇ ਲਈ ਵਾਸ਼ਾਂ ਪੈਂਦੀਆਂ ਰਹਿੰਦੀਆਂ ਨੇ, ਪਰ ਰਿਸ਼ਵਤ ਦੇਣ ਦੇ ਲਈ ਜਿਹੜਾ ਪੈਸਾ ਇਕੱਠਾ ਕੀਤਾ ਗਿਆ, ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ? ਇਸ ਗੱਲਬਾਤ ਦੇ ਉੱਤੇ ਤੁਸੀਂ ਆਪਣੇ ਵਿਚਾਰ ਕਮੈਂਟ ਜ਼ਰੂਰ ਦੇਣਾ।